Audio Jungle. Audio Jungle. Audio Jungle.
ਹਾਂਜੀ, ਡੀਆਈਜੀ ਬਠਿੰਡਾ ਰੇਂਜ ਔਰ ਮਾਨਸਾ ਪੁਲਿਸ ਵੱਲੋਂ ਇਹ ਉੱਦਮ ਕੀਤਾ ਗਿਆ ਕਿ ਸਾਰੇ ਪੰਚਾਂ ਸਰਪੰਚਾਂ ਨਾਲ, ਐਮਸੀਜ਼ ਨਾਲ ਵਿਚਾਰ ਚਰਚਾ ਕੀਤੀ ਜਾਵੇ ਕਿ ਜੋ ਪੰਜਾਬ ਸਰਕਾਰ ਦਾ ਹੰਭਲਾ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਬਾਰੇ ਕੋਈ ਫੀਡਬੈਕ ਲਿਆ ਜਾਵੇ ਤਾਂ ਕਿ ਇਹਨੂੰ ਹੋਰ ਇੰਟੈਂਸ ਕੀਤਾ ਜਾ ਸਕੇ। ਤੋਂ ਕਾਫੀ ਸਾਰੇ ਸੁਝਾਅ ਆਏ ਨੇ, ਉਹ ਸਾਰੇ ਨੋਟ ਕਰ ਲਏ ਗਏ ਨੇ, ਉਹਨਾਂ 'ਤੇ ਕਾਰਵਾਈ ਹੋਏਗੀ। ਔਰ ਇਹਦੀਆਂ ਦੋ ਸਾਈਡਸ ਹੁੰਦੀਆਂ ਨੇ, ਇੱਕ ਸਪਲਾਈ ਸਾਈਡ ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਪੁਲਿਸ ਕਿਵੇਂ ਰੋਕਦੀ ਹੈ ਕਿਸੇ ਚੀਜ਼ ਨੂੰ, ਦੂਸਰੀ ਹੁੰਦੀ ਹੈ ਡਿਮਾਂਡ ਸਾਈਡ, ਜਿਹੜਾ ਕੋਈ ਡਿਮਾਂਡ ਕਰਦੇ ਆ ਕਿ ਮੈਨੂੰ ਨਸ਼ਾ ਚਾਹੀਦਾ ਜਾਂ ਨਸ਼ੇ ਦੇ ਐਡਿਕਟ ਹੋ ਜਾਂਦੇ ਨੇ, ਉਹਨਾਂ ਲਈ ਆਪਣੇ ਕੋਲੇ ਜ਼ਿਲ੍ਹੇ ਦੇ ਵਿੱਚ ਰੀਹੈਬ ਸੈਂਟਰ ਵੀ ਹੈ, ਡੀ ਐਡਿਕਸ਼ਨ ਸੈਂਟਰ ਵੀ ਹੈ ਔਰ ਓਟ ਸੈਂਟਰ ਵੀ ਨੇ, ਬਾਰਾਂ ਆਪਣੇ ਚੱਲ ਰਹੇ ਨੇ, ਜਿੱਥੋਂ ਕੋਈ ਵੀ ਬੰਦਾ ਰਜਿਸਟ੍ਰੇਸ਼ਨ ਕਰਾ ਕੇ ਉਹਦੀ ਦਵਾਈ ਲੈ ਸਕਦਾ ਹੈ ਕਿ ਜਿਹਦੇ ਨਾਲ ਨਸ਼ੇ ਤੋਂ ਦੂਰ ਹੋ ਸਕਦਾ। ਅਤੇ ਜੇ ਕੋਈ ਹੋਰ ਵੀ ਗੱਲ ਲੱਗੇਗੀ, ਕਿਸੇ ਹੋਰ ਚੀਜ਼ ਦੀ ਵੀ ਜ਼ਰੂਰਤ ਹੋਏਗੀ, ਕੋਈ ਹੋਰ ਉਪਰਾਲਾ ਕਰਨਾ ਹੋਏਗਾ, ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਉਸ ਗੱਲ ਲਈ ਵੀ ਤਿਆਰ ਹੈ। ਪਰ ਮੇਰੀ ਬੇਨਤੀ ਹੈ ਤੁਹਾਡੇ ਥਰੂ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਕਿ ਅਸੀਂ ਹੁਣ ਇਸ ਕੋਹੜ ਨੂੰ, ਇਸ ਕਲੰਕ ਨੂੰ ਆਪਣੇ ਮੱਥੇ ਤੋਂ ਲਾਹ ਦਈਏ ਅਤੇ ਆਪਣੇ ਜਿਹੜੇ ਬੱਚੇ ਨੇ ਕੋਈ ਇਹਦੀ ਗ੍ਰਿਫਤ ਦੇ ਵਿੱਚ ਆ ਗਏ ਨੇ, ਉਹਨਾਂ ਨੂੰ ਇਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਲੈ ਆਈਏ ਤਾਂ ਕਿ ਉਹ ਵੀ ਆਪਣੀ ਜ਼ਿੰਦਗੀ ਆਮ ਦੀ ਤਰ੍ਹਾਂ ਬਸਰ ਕਰ ਸਕਣ।
Thank you. Mansa ਸ਼ਹਿਰ ਦੇ ਵਿੱਚ ਇਹ ਸੈਮੀਨਾਰ ਕਰਵਾਇਆ ਗਿਆ ਹੈਗਾ। ਐਸਐਸਪੀ ਮਾਨਸਾ ਤੇ ਡੀਸੀ ਮਾਨਸਾ ਵੀ ਸਾਡੇ ਨਾਲ ਇੱਥੇ ਹਾਜ਼ਰ ਨੇ। ਐਮਐਲਏ ਸ਼੍ਰੀ ਵਿਜੇ ਸਿੰਗਲਾ ਜੀ, ਇਹਨਾਂ ਨੇ ਵੀ ਅੱਜ ਇੱਥੇ ਆ ਕੇ ਜਿਹੜਾ ਹੈਗਾ ਇਸ ਸੈਮੀਨਾਰ ਦੇ ਵਿੱਚ ਸ਼ਿਰਕਤ ਕੀਤੀ ਹੈ। ਸੋ ਸਾਡਾ ਜਿਹੜਾ ਇਹ ਜਿਹੜਾ ਸੰਪਰਕ ਪ੍ਰੋਗਰਾਮ ਦੇ ਤਹਿਤ ਲੋਕਾਂ ਦੇ ਨਾਲ ਰਾਬਤਾ ਕਰਨ ਦਾ ਜਿਹੜਾ ਇਹ ਇੱਕ ਉਪਰਾਲਾ ਹੈ। ਪਹਿਲਾਂ ਵੀ ਇਹ ਮੀਟਿੰਗਸ ਕੀਤੀਆਂ ਗਈਆਂ। ਦੋ ਮਹੀਨੇ ਪਹਿਲਾਂ ਮੈਂ ਵੀ ਇੱਥੇ ਸਰਦੂਲਗੜ੍ਹ ਦੇ ਵਿੱਚ ਜਦੋਂ ਮੀਟਿੰਗ ਹੋਈ ਸੀ, ਉੱਥੇ ਮੈਂ ਸ਼ਾਮਲ ਹੋਇਆ ਸੀਗਾ ਅਤੇ ਅੱਜ ਵੀ ਜਿਹੜਾ ਹੈਗਾ ਲੋਕਾਂ ਦੇ ਨਾਲ ਅਸੀਂ ਆਪਣੇ ਵਿਚਾਰ ਸਾਂਝੇ ਕੀਤੇ ਹੈ। ਜਿਹੜੀ ਸਾਡੀ ਇਹ ਨਸ਼ਿਆਂ ਦੇ ਵਿਰੁੱਧ ਮੁਹਿੰਮ ਹੈ, ਇਹਦੇ ਵਿੱਚ ਅਸੀਂ ਲੋਕਾਂ ਦਾ ਸਹਿਯੋਗ ਜਿਹੜਾ ਹੈਗਾ ਲੈਣ ਵਾਸਤੇ ਉਹਨਾਂ ਨੂੰ ਅਪੀਲ ਕੀਤੀ ਹੈ, ਜਿਹਦੇ 'ਚ ਸਾਡਾ ਮੁੱਖ ਮਕਸਦ ਹੈਗਾ ਲੋਕਾਂ ਨੂੰ ਡੀ ਐਡਿਕਟ ਕਰਵਾਉਣਾ, ਕਿਉਂਕਿ ਪੁਲਿਸ ਵੱਲੋਂ ਜਿਹੜੀ ਮੁਹਿੰਮ ਹੈ ਉਹਦੇ ਤਹਿਤ ਇੱਕ ਮਾਰਚ ਤੋਂ ਜਿਹੜਾ ਹੈਗਾ ਅਸੀਂ ਲਗਾਤਾਰ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜੀ ਕਾਰਵਾਈ ਕਰ ਰਹੇ ਹਾਂ। ਲਗਭਗ ਪਚੱਤਰ ਦੇ ਕਰੀਬ ਐਨ ਡੀ ਪੀ ਐਸ ਦੀਆਂ ਐਫ ਆਈ ਆਰਾਂ ਇਸੇ ਮਹੀਨੇ ਵਿੱਚ ਦਰਜ ਹੋ ਚੁੱਕੀਆਂ, ਜਿਹਦੇ 'ਚ ਕਿ ਸੌ ਦੇ ਕਰੀਬ ਜਿਹੜੇ ਨੇ ਮੁਲਜ਼ਮ ਗ੍ਰਿਫਤਾਰ ਹੋਏ ਨੇ ਔਰ ਛੇ ਸੌ ਗ੍ਰਾਮ ਦੇ ਕਰੀਬ ਹੀਰੋਇਨ ਜਿਹੜੀ ਹੈਗੀ ਇਹਨਾਂ ਨੇ ਬਰਾਮਦ ਕੀਤੀ ਹੈ ਇਹਨਾਂ ਮੁਕੱਦਮਿਆਂ ਦੇ ਵਿੱਚ। ਪਰ ਜਿਹੜਾ ਕੁਝ ਲੋਕਾਂ ਨੂੰ ਡੀ ਐਡਿਕਟ ਕਰਾਉਣਾ, ਉਹਦੇ ਵਾਸਤੇ ਸਾਨੂੰ ਸਮਾਜ ਦੀ ਸਹਿਯੋਗ ਦੀ ਜ਼ਰੂਰਤ ਹੈ, ਜਿਹਦੇ ਪ੍ਰਤੀ ਅਸੀਂ ਲੋਕਾਂ ਨੂੰ ਅੱਜ ਜਾਗਰੂਕ ਕੀਤਾ।
ਸਰ, ਮੀਟਿੰਗ ਰੱਖੀ ਸੀ, ਕਿਹੋ ਜਿਹੇ ਸੁਝਾਅ ਦਿੱਤੇ ਗਏ ਨੇ ਜੀ ਅੱਜ?
ਸਰ, ਲੋਕਾਂ ਦਾ ਕਿਹੋ ਜਿਹਾ ਸਹਿਯੋਗ ਮਿਲ ਰਿਹਾ ਜੀ ਤੁਹਾਨੂੰ?
ਅਲੱਗ-ਅਲੱਗ ਲੋਕਾਂ ਨੇ ਆਪਣੇ ਜਿਹੜੇ ਵਿਚਾਰ ਪ੍ਰਗਟ ਕੀਤੇ ਨੇ, ਉਹਦੇ 'ਚ ਕਈ ਤਰ੍ਹਾਂ ਦੇ ਸੁਝਾਅ ਦਿੱਤੇ ਨੇ ਜਿਹੜੇ ਅਸੀਂ ਨੋਟ ਕਰ ਲਏ ਨੇ ਅਤੇ ਉਹਨਾਂ 'ਤੇ ਅਸੀਂ ਜਿਹੜਾ ਹੈਗਾ ਕਾਰਵਾਈ ਕਰਾਂਗੇ।
ਸਰ, ਮਾਨਸਾ ਜ਼ਿਲ੍ਹੇ 'ਚ ਅਜੇ ਵੀ ਬਹੁਤ ਸਾਰੀਆਂ ਜਿਹੜੀਆਂ ਨਸ਼ੇ ਦੀਆਂ ਵੀਡੀਓ ਨੇ ਜਿਹੜੀਆਂ ਲਗਾਤਾਰ ਵਾਇਰਲ ਹੋ ਰਹੀਆਂ ਨੇ ਜੀ।
ਸਰ, ਬਹੁਤ ਸਾਰੀ
ਦੇਖੋ, ਵੀਡੀਓ ਲੋਕੀ ਬਣਾ ਲੈਂਦੇ ਨੇ ਕਿਉਂਕਿ ਅੱਜ ਕੱਲ੍ਹ ਮੋਬਾਈਲ ਜਿਹੜਾ ਹੈਗਾ ਹਰ ਇੱਕ ਵਿਅਕਤੀ ਕੋਲ ਉਪਲਬਧ ਹੈ। ਜੇਕਰ ਕੋਈ ਤੁਹਾਡੇ ਧਿਆਨ ਦੇ ਵਿੱਚ ਕੋਈ ਇੱਦਾਂ ਦੀ ਵੀਡੀਓ ਆਉਂਦੀ ਹੈ, ਉਹ ਤੁਸੀਂ ਸਾਡੇ ਧਿਆਨ 'ਚ ਜ਼ਰੂਰ ਲਿਆਓ, ਫਿਰ ਅਸੀਂ ਉਸ ਵੀਡੀਓ ਦੇ ਵਿੱਚ ਉਸ ਵਿਅਕਤੀ ਨੂੰ ਪਛਾਣ ਕੇ ਅਤੇ ਜਿਹੜਾ ਹੈਗਾ ਉਹ 'ਤੇ ਜਿਹੜੀ ਹੈਗੀ ਲੋੜੀਂਦੀ ਕਾਰਵਾਈ ਕਰਾਂਗੇ।
ਸਰ, ਇੱਕ ਦੋ ਏਰੀਆ ਜਿਹੜੇ ਹਾਈਲਾਈਟ ਕੀਤੇ ਅੱਜ ਪਬਲਿਕ ਨੇ ਵੀ,
ਸਰ, ਮਾਨਸਾ ਜ਼ਿਲ੍ਹੇ 'ਚ ਬੁਲਡੋਜ਼ਰ ਕਾਰਵਾਈ ਕਦੋਂ ਹੋਊ?
ਹਾਂਜੀ
ਭੀਖੀ ਏਰੀਆ ਹੋ ਗਿਆ ਸਰ, ਇੱਕ ਦੋ ਏਰੀਆ ਜਿਹੜੇ ਹਾਈਲਾਈਟ ਕੀਤੇ ਆ।
ਹਾਂਜੀ, ਉਹਨਾਂ ਨੇ ਦਸ ਭਿੱਖੀ ਏਰੀਆ ਦੇ ਬਾਰੇ ਵਿੱਚ ਉਹਨਾਂ ਨੇ ਦੱਸਿਆ। ਇਹ ਐਸ ਐਸ ਪੀ ਮਾਨਸਾ ਨਾਲ ਮੈਂ ਹੁਣੇ ਗੱਲ ਕੀਤੀ ਹੈਗੀ ਹੈ ਥੋੜ੍ਹੀ ਦੇਰ ਪਹਿਲਾਂ, ਉਹ ਤਾਂ ਉਹਦੇ 'ਤੇ ਜਿਹੜਾ ਹੈਗਾ ਅਸੀਂ ਸਪੈਸ਼ਲ ਜਿਹੜੀ ਹੈਗੀ ਤਵੱਜੋ ਦੇ ਕੇ ਅਤੇ ਉੱਥੇ ਜਿਹੜੀ ਹੈਗੀ ਕੁਛ ਜਿਹੜੇ ਇਹੋ ਜਿਹੇ ਮਾੜੇ ਅਨਸਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਮਾਨਸਾ ਜ਼ਿਲ੍ਹੇ 'ਚ ਵੀ ਕਈ ਕੋਈ ਕਿਸ ਕਿਸੇ ਮਾੜੇ ਅਨਸਰਾਂ ਦੀ ਇਹੋ ਜਿਹੀ ਚੋਣ ਕੀਤੀ ਗਈ ਹੈ ਜਿਨ੍ਹਾਂ ਤੇ ਬੁਲਡੋਜ਼ਰ ਐਕਸ਼ਨ ਕੀਤਾ ਜਾਵੇਗਾ ਜੀ?
ਦੇਖੋ, ਇਹ ਜਿਹੜਾ ਹੈਗਾ ਸਿਵਲ ਪ੍ਰਸ਼ਾਸਨ ਜਿਹੜਾ ਹੈਗਾ ਪੂਰੀ ਕਾਨੂੰਨ ਅਨੁਸਾਰ ਕਾਰਵਾਈ ਇਹਦੇ 'ਚ ਕਰਾਂਗੇ ਅਸੀਂ। ਜਿਹੜੇ ਕੁਛ ਇਹੋ ਜਿਹੇ ਵਿਅਕਤੀ ਨੇ ਉਹ ਜ਼ਰੂਰ ਇਹਨਾਂ ਨੇ ਪ੍ਰਸ਼ਾਸਨ ਨੇ ਆਇਡੈਂਟੀਫਾਈ ਕੀਤੇ ਹੋਏ ਨੇ ਅਤੇ ਉਹਨਾਂ 'ਤੇ ਜਲਦ ਹੀ ਜਿਹੜਾ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਸਰ,
ਸਰ sir ਕਈਆਂ ਨੂੰ Sir ਕਈਆਂ ਨੂੰ ਨਸ਼ੇ ਦੇ ਜਦੋਂ ਫੜਿਆ ਜਾਂਦਾ, ਉਸ ਤੋਂ ਬਾਅਦ ਉਹ ਛੱਡਿਆ ਜਾਂਦਾ ਹੈ, ਕੀ ਕਾਰਨ ਹੈ?
ਠੀਕ ਹੈ, thank you, thank you, thank you, thank you.
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ। ਇਹ ਜ਼ਰੂਰ ਹੈ ਕਿ ਜਿਹੜਾ ਇੱਕ ਸਾਡਾ ਸੈਕਸ਼ਨ ਹੈਗਾ ਸਤਾਈ N D P S act, ਜਿਹਦੇ 'ਚ ਕੋਈ ਬੰਦਾ ਨਸ਼ੇ ਦਾ ਸੇਵਨ ਕਰਦਾ ਫੜਿਆ ਜਾਂਦਾ ਅਤੇ ਉਹਨੂੰ ਜਿਹੜਾ ਹੈਗਾ ਮੈਜਿਸਟਰੇਟ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਅਤੇ ਚੌਂਹਠ ਸੈਕਸ਼ਨ ਹੈ ਚੌਂਹਠ ਏ ਐਨ ਡੀ ਪੀ ਐਸ ਦਾ, ਉਹਦੇ 'ਚ ਫਿਰ ਉਹਨੂੰ ਜਿਹੜਾ ਹੈਗਾ ਮੈਜਿਸਟਰੇਟ ਦੇ ਆਰਡਰ 'ਤੇ ਆਪਾਂ ਉਹਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕਰਾ ਸਕਦੇ ਹਾਂ।
ਠੀਕ ਹੈ, thank you.
ਇਹ ਹੈ।
Okay sir.